China Dor ਤੇ ਪਾਬੰਦੀ ਲਈ ਚੁੱਕਿਆ ਕਦਮ, ਹੁਣ ਡਰੋਨ ਰਾਹੀ ਰੱਖੀ ਜਾਵੇਗੀ ਨਿਗਰਾਨੀ। ਸੁਣੋ ਕੀ ਕੀਤੇ ਨੇ ਪੁਲਿਸ ਨੇ ਇੰਤਜ਼ਾਮ। ਚਾਈਨਾ ਡੋਰ ਦਾ ਪ੍ਰਕੋਪ ਦਿਨ ਬ ਦਿਨ ਵਧਦਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਹੁਣ ਅਹਿਮ ਕਾਰਵਾਈ ਕਰਦਿਆਂ ਇਸ ਨੂੰ ਰੋਕਣ ਦਾ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈ। ਜੀ ਹਾਂ, ਚਾਈਨਾ ਡੋਰ ਜਿਸ ਦੇ ਚੱਲਦਿਆਂ ਹੁਣ ਤੱਕ ਕਈ ਲੋਕ ਜ਼ਖਮੀ ਹੋਏ ਨੇ ਤੇ ਕਈਆਂ ਦੀ ਮੌਤ ਦਾ ਕਾਰਨ ਇਹ ਚਾਈਨਾ ਡੋਰ ਬਣ ਗਈ ਹੈ। ਉਸ ਦੇ ਚੱਲਦਿਆਂ ਹੁਣ ਪੁਲਿਸ ਦੇ ਵੱਲੋਂ ਡਰੋਨ ਰਾਹੀ ਜਿਹੜੀ ਨਿਗਰਾਨੀ ਆ ਉਹ ਰੱਖੀ ਜਾਵੇਗੀ ਕਿ ਕਿਤੇ ਚਾਈਨਾ ਡੋਰ ਦਾ ਪ੍ਰਕੋਪ ਦੇਖਣ ਨੂੰ ਨਾ ਮਿਲੇ, ਜਿੱਥੇ ਕਿ ਹੁਣ ਕਈ ਗੱਟੂ ਨੇ ਜਿਹੜੇ ਕਹਿ ਸਕਦੇ ਆ ਕਿ ਜ਼ਬਤ ਕੀਤੇ ਗਏ ਨੇ ਪੁਲਿਸ ਦੇ ਵੱਲੋਂ, ਕਿਉਂਕਿ ਚਾਈਨਾ ਡੋਰ ਵੇਚਣ ਵਾਲੇ ਇੱਕ ਦੁਕਾਨਦਾਰਾਂ ਖਿਲਾਫ ਵੀ ਬੀਤੀ ਦਿਨੀ ਕਾਰਵਾਈ ਕੀਤੀ ਜਾਂਦੀ ਹੈ, ਪਰ ਹੁਣ ਡਰੋਨ ਰਾਹੀ ਜਿਹੜੀ ਮੇਨ ਕਾਰਵਾਈ ਕੀਤੀ ਜਾਵੇਗੀ, ਡਰੋਨ ਰਾਹੀ ਨਿਗਰਾਨੀ ਕੀਤੀ ਜਾਵੇਗੀ ਕਿੱਥੇ ਇਹ ਜਿਹੜੀ ਡੋਰ ਹੈ ਉਹ ਵਿਕ ਰਹੀ ਹੈ।
ਮੈਂ ਜਸਪਾਲ ਸਿੰਘ, ACP central. ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੀਆਂ ਸਾਨੂੰ ਹਦਾਇਤਾਂ ਨੇ ਕਿ ਇਹ ਜਿਹੜੀ ਖੂਨੀ ਡੋਰ ਹੈ, ਚਾਈਨੀਜ਼ ਡੋਰ, ਇਹਦਾ ਖਾਤਮਾ ਕੀਤਾ ਜਾਵੇ, ਜਿਹਦੇ ਵਾਸਤੇ ਅਸੀਂ ਬਹੁਤ ਵੱਡੇ ਪੱਧਰ ਤੇ ਜਿਹੜਾ ਅਭਿਆਨ ਚਲਾਇਆ ਹੋਇਆ ਹੈ, ਜਿਹਦੇ ਤਹਿਤ ਅਸੀਂ ਆਪਣੀ ਸਬ ਡਿਵੀਜ਼ਨ ਦੇ ਵਿੱਚ, ਮੇਰੀ ਸਬ ਡਿਵੀਜ਼ਨ ਦੇ ਵਿੱਚ ਚਾਰ ਥਾਣੇ ਪੈਂਦੇ ਨੇ ਜੀ, ਇਸਲਾਮਾਬਾਦ, ਗੇਟ ਹਕੀਮਾ, ਡੀ ਡਿਵੀਜ਼ਨ ਤੇ ਕੋਤਵਾਲੀ। ਇਹਨਾਂ ਚਾਰਾਂ ਥਾਣਿਆਂ ਦੇ ਵਿੱਚ ਹੁਣ ਤੱਕ ਅਸੀਂ ਅਲੱਗ-ਅਲੱਗ ਮੁਕੱਦਮੇ ਦਰਜ ਕਰਕੇ 1000 ਦੇ ਕਰੀਬ ਅਸੀਂ ਜਿਹੜੇ ਚਾਈਨੀਜ਼ ਡੋਰ ਦੇ ਗੱਟੂ ਬਰਾਮਦ ਕਰ ਚੁੱਕੇ ਹਾਂ। ਇਕੱਲੇ ਗੇਟ ਹਕੀਮਾ ਦੇ ਵਿੱਚ ਅਸੀਂ 7 ਪਰਚੇ ਦਰਜ ਕਰਕੇ ਤੇ 550 ਤੋਂ ਉੱਪਰ ਅਸੀਂ ਜਿਹੜਾ ਗੱਟੂ ਬਰਾਮਦ ਕੀਤਾ ਹੈ। ਤੇ ਮੇਰੀ ਲੋਕਾਂ ਅੱਗੇ ਅਪੀਲ ਹੈ ਵੀ ਇਸ ਚਾਈਨਾ ਡੋਰ ਤੋਂ ਜਿਹੜਾ ਤੌਬਾ ਕੀਤੀ ਜਾਵੇ। ਤਾਂ ਆਪਾਂ ਜਿਹੜਾ ਲੋਹੜੀ ਦਾ ਤਿਉਹਾਰ ਹੈ, ਇਹ 'ਚ ਤੁਸੀਂ ਆਪਣੇ ਸ਼ੌਕ ਪੂਰੇ ਕਰੋ, ਗੁੱਡੀ ਉਡਾਓ, ਲੇਕਿਨ ਜਿਹੜੀ ਰਵਾਇਤੀ ਡੋਰ ਹੈ ਉਹਨੂੰ ਇਸਤੇਮਾਲ ਕਰੋ, ਚਾਈਨੀਜ਼ ਡੋਰ ਨੂੰ ਇਸਤੇਮਾਲ ਨਾ ਕਰੋ, ਜਿਹੜੀ ਲੋਕਾਂ ਦੀ ਜਾਨ ਦਾ ਕਾਰਨ ਬਣਦੀ ਹੈ। ਇਹਦੇ ਵਿੱਚ ਅਸੀਂ ਅੱਗੇ ਚੱਲ ਕੇ ਹੁਣ ਇੱਕ ਹੋਰ ਅਭਿਆਨ ਪਿਛਲੇ ਦਿਨਾਂ ਤੋਂ ਸ਼ੁਰੂ ਕੀਤਾ ਹੋਇਆ ਹੈ। ਅਸੀਂ ਡੇਲੀ ਬੇਸਿਸ ਤੇ ਡਰੋਨ ਦੀ ਸਹਾਇਤਾ ਦੇ ਨਾਲ ਲੋਕਾਂ ਦੇ ਘਰਾਂ ਦੀਆਂ ਛੱਤਾਂ ਦੇ ਉੱਤੇ ਜਾ ਕੇ ਜਿਹੜੇ ਬੱਚੇ ਜਾਂ ਨੌਜਵਾਨ ਚਾਈਨੀਜ਼ ਡੋਰ ਦੇ ਨਾਲ ਗੁੱਡੀ ਉਡਾਉਂਦੇ ਨੇ, ਉਹਨਾਂ ਨੂੰ ਕੈਮਰੇ 'ਚ ਕੈਦ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਨਾਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਰਾਉਂਡ ਅਪ ਕਰਕੇ ਥਾਣੇ ਬੁਲਾਇਆ ਜਾਂਦਾ, ਰਾਉਂਡ ਅਪ ਕਰਕੇ ਤੇ ਨਾਲ ਹੀ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਤੇ ਉਹਨਾਂ ਦੇ ਸਾਹਮਣੇ ਕਰਕੇ ਤੇ ਉਹਨਾਂ ਨੂੰ ਤੌਬਾ ਕਰਾਈ ਜਾਂਦੀ ਹੈ ਇਸ ਚੀਜ਼ ਤੋਂ, ਤੇ ਨਾਲ ਹੀ ਵਾਰਨਿੰਗ ਦਿੱਤੀ ਜਾਂਦੀ ਹੈ ਕਿ ਅੱਗੇ ਤੋਂ ਅਗਰ ਉਹਨਾਂ ਨੇ ਇਹ ਕਾਰਵਾਈ ਕੀਤੀ ਤਾਂ ਉਹਨਾਂ ਦੇ ਖਿਲਾਫ, ਪੇਰੈਂਟਸ ਦੇ ਖਿਲਾਫ ਵੀ ਕਾਰਵਾਈ ਹੋ ਸਕਦੀ ਹੈ। ਤੇ ਉਹਨਾਂ ਦੀ ਸ਼ਨਾਖਤ ਤੇ ਹੀ ਅਸੀਂ ਇਹ ਜਿਹੜੇ ਗੱਟੂਆ ਰਿਕਵਰ ਕਰ ਰਹੇ ਹਾਂ, ਜਿੱਥੋਂ ਲੈ ਕੇ ਆਉਂਦੇ ਆ ਉਹਨਾਂ ਦੁਕਾਨਦਾਰਾਂ ਨੂੰ ਅਸੀਂ ਕਾਬੂ ਕਰਕੇ ਤੇ ਵੱਖ-ਵੱਖ ਰਿਕਵਰੀਆਂ ਕੀਤੀਆਂ ਨੇ। ਤੇ ਮੇਰੀ ਲੋਕਾਂ ਅੱਗੇ ਇਹ ਅਪੀਲ ਹੈ ਵੀ ਤੁਸੀਂ ਇਹ ਆਪਣੀ ਰਵਾਇਤੀ ਡੋਰ ਦੇ ਨਾਲ ਸ਼ੌਂਕ ਪੂਰੇ ਕਰੋ, ਇਹ ਚਾਈਨਾ ਡੋਰ ਤੋਂ ਤੌਬਾ ਕਰੋ।
Chardikla ਟਾਈਮ ਟੀਵੀ ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ report.
For all your immigration family law needs, call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard Fine Authentic Indian Cuisine or scan QR code to contact us.
Pizza Twist, taste with twist, order today, call or visit website or scan QR code to contact us. New India Market or scan QR code to contact us.
Dhaba Indian Cuisine, Tracy. Find authentic Indian cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us.
Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.